Guys, ਪਲੇਟਾਂ ਲੈ ਚੁੱਕੀ ਆ, ਬਾਕੀ ਤੁਹਾਨੂੰ ਦੱਸਦੇ ਆ। ਗਾਇਸ, ਪਹਿਲਾ ਡੋਗ ਮਿਲ ਚੁੱਕੇ ਆ। ਪਿੱਛੇ ਆ ਰਹੇ ਆਪਣੇ ਜੇਸ਼ੀ ਵੀ, ਦੇਖੋ ਜੀ। ਗਾਇਸ, ਕੂੜੇ 'ਚ ਮੂੰਹ ਮਾਰ ਰਿਹਾ, ਦੇਖੋ ਤੁਸੀਂ। ਉਹ ਕਿੰਨੇ ਆ ਗਏ, ਉਹ ਬਾਨਰ ਸੇ ਰਹੀ ਆਉਂਦੀ ਹੈ ਤਾਂ। ਗਾਇਸ, ਖਤਰਾ ਹੋ ਗਿਆ, ਕੁੱਤੇ ਆ ਰਹੇ ਆ ਫੁੱਲ ਬੜਾ ਫੁੱਲ।
Guys, welcome back to my YouTube channel. I hope ਕਿ ਤੁਸੀਂ ਸਭ ਵਧੀਆ ਹੋਵੋਗੇ। ਸਵਾਗਤ ਹੈ ਕਿ ਤੁਹਾਡਾ ਨਿਊ ਫਰੈਸ਼ ਵਲੌਗ ਦੇ ਵਿੱਚ, ਤੇ ਅੱਜ ਦਾ ਵਲੌਗ ਵੀ ਕਰਤਾ ਆਪਾਂ start. Guys, happy new year ਤੁਹਾਨੂੰ ਸਾਰਿਆਂ ਨੂੰ।
ਪਰ ਹਲੇ ਆਉਣੀ ਆ 2 ਦਿਨ ਬਾਅਦ।
ਤੇ ਹਾਂ, ਇੱਕ ਅੱਧਾ ਦਿਨ ਰਹਿ ਚੁੱਕਿਆ ਤੇ ਹੈਪੀ ਨਿਊ ਇਅਰ ਆਪਾਂ ਕੁਛ ਇਸ ਤਰ੍ਹਾਂ ਮਨਾਵਾਂਗੇ ਜਿਵੇਂ ਤੁਸੀਂ ਥੰਬਨੇਲ ਵਗੈਰਾ ਦੇਖ ਲਿਆ ਹੋਣਾ ਸਾਹਮਣੇ। ਯਾਰ ਧੁੱਪ ਪੈ ਰਹੀ ਆ, ਅੱਖਾਂ ਤਾਂ ਨਹੀਂ ਖੁੱਲ ਰਹੀਆਂ ਹੈਗੀਆਂ। ਠੀਕ ਹੈ ਜੀ, ਤੇ ਅੱਜ ਆਪਣੀ ਟੀਮ ਤਿਆਰ ਆ, ਯਸ਼ੂ ਤੇ ਅਰਸ਼। ਤੇ ਚਲੋ ਫਿਰ ਆਪਾਂ ਫਟਾਫਟ, ਤੁਸੀਂ ਥੰਬਨੇਲ ਦੇਖ ਕੇ ਸਮਝ ਹੀ ਗਏ ਹੋਵੋਗੇ ਵਲੌਗ ਕਿਸ ਤਰ੍ਹਾਂ ਦਾ ਹੋਣੇ ਵਾਲਾ ਗਾ, ਤੇ ਫਟਾਫਟ ਆਪਾਂ ਕਰਦੇ ਹਾਂ ਵਲੌਗ ਦੀ ਤਿਆਰੀ ਤੇ ਫਟਾਫਟ ਕਰਦੇ ਹਾਂ ਵਲੌਗ ਨੂੰ ਸਟਾਰਟ।
ਜੈ ਮਾਤਾ ਦੀ। ਹੈਲੋ ਗਾਇਸ, ਹੁਣ ਚੱਲੇ ਆਂ ਅਸੀਂ ਪੈਟਰੋਲ ਪਵਾਉਣ, ਫਿਰ ਲੈ ਕੇ ਆਉਣੇ ਆ ਦੁੱਧ। ਤੇ ਬਾਕੀ ਤੁਸੀਂ ਥੰਬਨੇਲ ਦੇਖ ਕੇ ਸਮਝ ਹੀ ਗਏ ਹੋਵੋਗੇ। ਬਾਕੀ ਤੁਹਾਨੂੰ ਮਿਲਦੇ ਆ ਅੱਗੇ। ਹੈਲੋ ਗਾਇਸ, ਹੁਣ ਪਹੁੰਚ ਗਏ ਆ ਪੈਟਰੋਲ ਪੰਪ ਤੇ, ਬਾਕੀ ਤੁਹਾਨੂੰ ਦਿਖਾਉਨੇ ਆ ਕਿਹੜਾ ਪੈਟਰੋਲ ਪੰਪ ਆ, ਕਿਹੜਾ ਨਹੀਂ। ਜ਼ਿੰਦਗੀ ਫਾਰ। ਹੈਲੋ ਗਾਇਸ, ਹੁਣ ਹੋ ਚੁੱਕਿਆ ਇੱਕ ਕੰਮ, ਹੁਣ ਦੇਖਦੇ ਆ ਹੁਣ ਦੂਜਾ ਕੰਮ ਕਰੀਏ ਸਟਾਰਟ, ਦੁੱਧ ਤੇ ਬਿਸਕੁਟ ਲੈ ਆਈਏ, ਫਿਰ ਮਿਲਦੇ ਆ ਤੁਹਾਨੂੰ ਅੱਗੇ। ਲੋ ਵੀ ਗਾਇਸ, ਹੁਣ ਦੁੱਧ ਦਾ ਵੀ ਕੰਮ ਨਿਪਟ ਗਿਆ, ਹੁਣ ਜਾ ਰਹੇ ਆ ਤੀਜਾ ਕੰਮ। ਗਾਇਸ, ਹੁਣ ਲੈਣ ਗਏ ਆ ਉਹਨੂੰ ਮੇਰਾ ਪਲੇਟਾਂ। ਬਾਕੀ ਦੇਖੋ ਤੁਸੀਂ ਦੁਕਾਨ, ਵੈਸੇ ਸਾਰਿਆਂ ਮਸ਼ਹੂਰ ਦੁਕਾਨ ਹੈ ਇੱਥੇ ਦੀ, ਇੱਥੋਂ ਸਾਰਾ ਸਮਾਨ ਮਿਲਦਾ ਜੀ, ਕੇਕ ਵਗੈਰਾ ਸਭ ਕੁਝ। ਬਾਕੀ ਜਿਹਨੇ ਲੈਣਾ ਹੋਵੇ ਇੱਥੇ ਕਮੈਂਟ ਕਰ ਸਕਦਾ। ਗਾਇਸ, ਪਲੇਟਾਂ ਲੈ ਚੁੱਕੀ ਆ, ਬਾਕੀ ਤੁਹਾਨੂੰ ਦੱਸਦੇ ਆ।
No, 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 no.
I don't think so.
ਲਓ ਵੀ ਗਾਇਸ, ਸਾਰਾ ਸਮਾਨ ਅਸੀਂ ਲੈ ਆਏ ਆ। ਘੱਟੋ ਘੱਟ ਅੱਧਾ ਘੰਟਾ ਲੱਗ ਗਿਆ ਸਾਨੂੰ ਮਾਰਕੀਟ ਦੇ ਵਿੱਚ। ਤੇ ਆਇਓ ਫਿਰ ਤੁਹਾਨੂੰ ਇੱਕ ਇੱਕ ਕਰਕੇ ਸਮਾਨ ਦਿਖਾਉਂਦੇ ਆ ਕੀ ਕੀ ਲੈ ਕੇ ਆਏ। ਸਭ ਤੋਂ ਪਹਿਲਾਂ ਪਲੇਟਾਂ ਲਿਆਏ, ਭਾਂਡੇ ਯਾਰ ਮਿਲ ਨਹੀਂ ਰਹੇ ਸੀਗੇ ਸਾਨੂੰ। ਠੀਕ ਆ ਜੀ, 80 ਰੁਪਏ ਦਾ ਦੁੱਧ ਲਿਆਏ। ਠੀਕ ਆ ਜੀ,
ਕੋਈ ਵਧੀਆ ਕੰਪਨੀ ਦਾ ਲੈ ਕੇ ਆਉਣਾ।
ਤੇ ਆਹ ਬਾਕੀ ਪੂਰਾ ਬੰਡਲ ਬਿਸਕੁਟਾਂ ਦਾ ਲਿਆਏ।
ਟਾਈਗਰ ਦਾ।
ਤੇ ਆਇਓ ਫਿਰ ਫਟਾਫਟ ਹੁਣ ਕਰਦੇ ਆ ਸਮਾਨ ਰੈਡੀ ਤੇ ਉਹ ਤੋਂ ਬਾਅਦ ਫਿਰ ਚੱਲਦੇ ਆ।
No, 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 no. Maybe someday you'll have it your way. Maybe someday it'll all work out.
ਦੁੱਧ ਦੀ ਸਪਲਾਈ
Until then, nope, a nope, a nope, a nope, definitely nope, a nope, nope, a nope.
ਕੱਢ।
Probably never, ever, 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 ever gonna happen.
Yashu ਦੀ ਦੁੱਧ ਕੁੱਤਿਆਂ ਵਾਸਤੇ ਆ, ਤੁਹਾਡੇ ਵਾਸਤੇ ਨਹੀਂ।
Oh no.
ਦੁੱਧ ਦੀ ਬੋਤਲ ਤਾਂ ਗਾਇਸ ਹੋ ਚੁੱਕੀ ਆ ਰੈਡੀ। ਠੀਕ ਆ ਜੀ, ਤੇ ਹੁਣ ਕੰਮ ਆ ਬਿਸਕੁਟ ਖੋਲਣ ਦਾ, ਤੇ ਉਹ ਲਾਤਾ ਆਪਾਂ ਯਸ਼ੂ ਤੇ ਅਰਸ਼ ਨੂੰ, ਤੇ ਆਪਾਂ ਉਹਦਾ ਕਵਰ ਜਿਹਾ ਪਾੜਤਾ ਆਪਾਂ ਫ੍ਰੀ 'ਚ ਕਿਉਂ ਯਾਰ ਪ੍ਰਮੋਸ਼ਨ ਕਰੀਏ। ਠੀਕ ਹੈ ਜੀ, ਕਵਰ ਪਾੜਤਾ ਆਪਾਂ। ਹੁਣ ਫਟਾਫਟ ਬਿਸਕੁਟ ਖੁੱਲ ਰਹੇ ਨੇ ਤਾਂ ਕਿ ਸਾਨੂੰ ਸੌਖਾ ਰਹੇ। ਓਏ ਚਲੋ ਜੀ, ਫਿਰ ਮਿਲਦੇ ਆ ਤੁਹਾਨੂੰ। ਠੀਕ ਹੈ ਜੀ, ਸਾਰਾ ਸਮਾਨ ਰੈਡੀ ਕਰਕੇ। ਸਮਾਨ ਹੋ ਚੁੱਕਿਆ ਗਾਇਜ਼ ਰੈਡੀ, ਤੇ ਹੁਣ ਚੱਲੇ ਆ ਆਪਾਂ ਆਪਣੇ ਮਿਸ਼ਨ ਤੇ। ਠੀਕ ਹੈ ਜੀ, ਬਿਸਕੁਟ ਆਪਾਂ ਖੋਲ ਕੇ ਪਾ ਲਏ ਲਿਫਾਫੇ ਦੇ ਵਿੱਚ ਤੇ ਦੁੱਧ ਦੀ ਬੋਤਲ ਆ ਰੈਡੀ।
ਇਹਨੂੰ ਭੁੱਖ ਲੱਗੀ ਆਈ ਬਿਸਕੁਟ ਦੇਖ ਇਹਨੂੰ ਦੁੱਧ ਦੀ ਪਰ ਇਹਨੂੰ ਦੁੱਧ।
ਜਿੰਨੇ ਕੁ ਜੋਗੇ ਹੈਗੇ ਆ ਆਪਾਂ ਉਨਾ ਕੁ ਜੋਗਾ ਅੱਜ ਕਰਿਆ ਨੇ, ਤੇ ਨਵੇਂ ਸਾਲ ਨੂੰ ਆਪਾਂ ਮਨਾਵਾਂਗੇ ਕੁਛ ਇਸ ਤਰ੍ਹਾਂ।
ਯਸ਼ੂ ਜੀ ਯਾਰੇ ਆ ਆਪਣੇ ਨਾਲ, ਜਗ੍ਹਾ ਘਟ ਗਈ ਸੀ, ਇਹਨੂੰ ਦੇਤਾ ਸਾਈਕਲ। ਉਹ ਗੁੱਸਾ ਨਾ ਕਰੀ Punjabi Boynonu ਤਾਂ ਛੋਟੇ ਹੁੰਦੇ ਤੋਂ।
ਯਾਰ।
ਲੋ ਗਾਇਸ, ਹੁਣ ਲੱਭਣ ਚੱਲੇ ਆ ਆਪਾਂ ਡੋਗੀ, ਜਿਨ੍ਹਾਂ ਨੂੰ ਆਪਾਂ ਕੁੱਤੇ ਕਹਿੰਦੇ ਆ। ਹੁਣ ਦੇਖਦੇ ਆ ਬਾਕੀ ਪਿੱਛੇ ਆ ਰਹੇ ਆਪਣੇ ਯਸ਼ੂ, ਦੇਖੋ ਜੀ। ਗਾਇਸ, ਸਾਨੂੰ ਇੱਕ ਡੋਗ ਮਿਲ ਗਿਆ, ਬਾਕੀ ਦੇਖ ਬਣੇ ਰਹੋ ਬਲੌਗ ਦੇ ਨਾਲ। ਗਾਇਸ, ਪਹਿਲਾ ਡੋਗ ਮਿਲ ਚੁੱਕੇ ਆ।
29 and I find myself wondering what did happen to the last 10. I ran away with my life, fast forward, never turn back again. It's kind of funny that the more we pass time, the more we need to set the rewind. And 19 was the year I had to leave you, but now I'm seeing all the signs. Is this really happening? I can't believe it's true. I'm just as surprised as you. Is this really happening? I can't be too sure, but one day I'll be yours again. Life lessons come one in a dozen. The other 11 give something from nothing. I sit here looking for an answer. Maybe the biggest question was in the last chapter. You gave me the soul I have today. Without you, I never could have moved away. But now I see what you teach. I do believe I always should have stayed. Yeah. Is this really happening?
Guys, ਦੋ ਕੁੱਤੇ ਹੋਰ ਮਿਲ ਚੁੱਕੇ ਆਪਾਂ ਨੂੰ। ਗਾਇਸ, ਕੂੜੇ 'ਚ ਮੂੰਹ ਮਾਰ ਰਿਹਾ, ਦੇਖੋ ਤੁਸੀਂ। ਗਾਇਸ, ਦੇਖੋ, ਇਹ ਕੂੜੇ 'ਚ ਮੂੰਹ ਮਾਰ ਰਹੇ ਸੀਗੇ। ਗਾਇਸ, ਦੋ ਕਤੂਰੇ ਹੋਰ ਮਿਲ ਗਏ।
Life lessons come one in a dozen. The other 11 give something from nothing. Life lessons come one in a dozen. The other 11 give something from nothing. Life lessons come one in a dozen.
ਲੋ ਬਾਈ ਗਾਇਸ, ਤਿੰਨ ਕਤੂਰੇ ਹੋਰ ਮਿਲ ਗਏ।
Life changes just open the door.
ਚਾਰ ਆ।
One thing's certain, I'll always be yours.
ਉਹ ਕਿੰਨੇ ਆ ਗਏ? ਉਹ ਬਾਨਰ ਸੇ ਰਹੀ ਆਉਂਦੀ ਐ ਤਾਂ। 6-7 ਉਧਰ।
ਗਾਇਸ, ਖਤਰਾ ਹੋ ਗਿਆ, ਕੁੱਤੇ ਆ ਰਹੇ ਆ ਫੁੱਲ ਬੜਾ ਫੁੱਲ। ਅਸੀਂ ਇਹਨਾਂ ਨੂੰ ਜਾਣਦੇ ਵੀ ਨਹੀਂ ਕਿਹੜੇ ਆ। ਦੋ ਬੈਠੇ ਆ, ਤਿੰਨ ਚਾਰ ਉੱਧਰ ਆ। ਬਾਕੀ ਆਹ ਦੇਖੋ ਕਿਵੇਂ ਕਤੂਰੇ ਹੋਏ ਹੋਏ ਆ ਇਕੱਠੇ। ਇਹਨਾਂ ਵਾਸਤੇ ਹੀ ਲੈ ਕੇ ਆਏ ਆ ਵੈਸੇ। ਰੋਨੂ ਵੀਰੇ, ਜੇ ਦੁੱਧ ਖਤਮ ਹੋ ਗਿਆ ਸਾਈਡਾਂ ਤੇ ਪਾ ਦੀ ਬਿਸਕੁਟ। ਜਦ ਬਿਸਕੁਟ ਢੇਰੀ ਕਰਦੇ ਨੋਨੂ ਵੀਰੇ, ਉਹ ਰਹਿਣ ਦੇ ਨੋਨੂ ਵੀਰੇ, ਸੂਈ ਹੋਈ ਆ ਕੁੱਤੀ ਇਹ। ਨੋਨੂ ਵੀਰੇ, ਉਹ ਦੇ ਲਾ ਕਿੰਨੇ ਆਉਂਦੇ ਆ।
ਉਹਨਾਂ ਨੇ ਮੈਂ ਕਿਹਾ ਬਾਪੂ ਆ ਗਿਆ, ਪਾ ਦੇ ਜਿਹੜਾ ਹੈਗਾ।
ਨੋਨੂ ਵੀਰੇ, ਐ ਕਰ, ਇੱਥੇ ਢੇਰੀ ਕਰਦੇ ਯਾਰ, ਕਿੰਨੇ ਬਿਸਕੁਟ। ਉਹ ਰਹਿਣ ਦੇ।
Without you, I never could have moved away. But now I see what you teach. I do believe I always should have stayed. Yeah. Is this really happening? I can't believe it's true. I'm just as surprised as you. Is this really happening? I can't be too sure, but one day I'll be
camera
ਖਾਂਦਾ ਕੋਈ ਨਾ ਹੋਵੇ। ਗੈਂਗ ਲੱਗ ਗਈ ਵੀਰੇ ਹਨਾ। ਉਹ ਵਿਚਾਰਾ ਦੇਖਦਾ ਹੀ ਰਹਿ ਗਿਆ।
ਖਤਮ, ਟਾਟਾ।
ਉਹ ਵੀਰੇ, ਉਹ ਵਿਚਾਰਾ ਦੇਖਦਾ ਹੀ ਰਹਿ ਗਿਆ ਵੀ ਪੈਸੇ ਨਹੀਂ ਉਹਦੇ ਖਾਲੀ ਵੀਰੇ ਦੇਖਦਾ।
ਆ ਦਾ ਡਰਪੋਕ ਆ ਯਾਰ, ਡਰਪੋਕ
ਉਹ ਆ ਨਹੀਂ ਵੀਰੇ ਤੁਹਾਡੇ ਪਿੱਛੇ ਆ ਨਹੀਂ।
ਆਲਾ ਦੀਦੀ।
ਕੀ ਹਾਲ ਆ? Tata bye bye.
And I find myself wondering what did happen to the last 10.
ਚਲੋ ਬਾਏ ਬਾਏ ਟਾਟਾ। ਲੋ ਗਾਇਸ, ਹੁਣ ਚੱਲਿਆ ਘਰੇ, ਸਾਰਾ ਕੁਝ ਲਾਤਾ, ਕਤੂਰਿਆਂ ਦੀ ਦਾਨ ਪੁੰਨ ਕਰਤਾ। ਬਾਕੀ ਦੇ ਬਣੇ ਰਹੋ ਵਲੋਗ ਦੇ ਨਾਲ। ਇੱਧਰ
ਜਿੰਨਾ ਵੀ ਗਾਇਜ਼ ਹੋਇਆ ਵਲੌਗ ਕੰਟੀਨਿਊ ਰੱਖਾਂਗੇ, ਨਹੀਂ ਤਾਂ ਫਿਰ ਐਂਡ ਆ। ਤੇ ਹੈਪੀ ਨਿਊ ਇਅਰ ਸਾਰਿਆਂ ਨੂੰ, ਸਾਲ ਚੜ ਗਿਆ ਨਵਾਂ, ਤੁਹਾਡੇ ਲਈ ਸਾਰਿਆਂ ਲਈ ਵਧੀਆ ਜਾਵੇ। ਚਲੋ ਫਿਰ ਚੱਲਦੇ ਆ ਹੁਣ ਅਸੀਂ ਘਰੇ। ਇੱਕ ਮੈਂਬਰ ਆਪਣਾ ਆ ਰਿਹਾ ਪਿੱਛੇ ਹੀ।
ਉਹ ਮੁੜ ਲਾ, ਮੁੜ ਲਾ।
ਸੋ ਹਾਂਜੀ ਗਾਇਜ਼, ਇਹ ਸੀਗਾ ਅੱਜ ਦਾ ਵਲੌਗ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਣਾਗਾ। ਆਈ ਨੋ ਗਾਇਜ਼, ਕਾਫੀ ਟਾਈਮ ਤੋਂ ਵਲੌਗ ਆ ਨਹੀਂ ਰਹੇ ਸੀਗੇ ਤੇ ਕਾਫੀ ਗੈਪ ਪੈ ਰਿਹਾ ਸੀਗਾ। ਪਿਛਲਾ ਸਾਲ ਕੁਝ ਇਸ ਤਰ੍ਹਾਂ ਹੀ ਲੰਘ ਗਿਆਗਾ ਤੇ ਉਮੀਦ ਕਰਦੇ ਹਾਂ ਇਸ ਸਾਲ ਆਪਾਂ ਕੋਈ ਗੈਪ ਨਹੀਂ ਪਾਵਾਂਗੇ ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਕੇ ਤੁਹਾਡੇ ਸਾਹਮਣੇ ਜਿੰਨੇ ਵੀ ਵਲੌਗਸ ਹੋਇਆ ਕਰਨਗੇ ਉਹ ਸਾਰੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਤੇ ਜਿੰਨੇ ਵੀ ਹੁਣ ਤੱਕ ਆਪਣੇ ਆਲੇ ਦਾਲੇ ਏਰੀਏ ਰਹਿ ਗਏ ਨੇ ਤੇ ਉਹਨਾਂ ਨੂੰ ਜ਼ਰੂਰ ਕਵਰ ਕਰਾਂਗੇ। ਮੇਨ ਇਹੀ ਪੁਆਇੰਟ ਰਹੂਗਾ ਆਪਣਾ ਵੀ ਜ਼ਿਆਦਾਤਰ ਵਲੌਗਸ ਆਪਣੇ ਟਰੈਵਲਿੰਗ ਦੇ ਹੋਣ ਤੇ ਵਧੀਆ ਟੌਪਿਕ ਆਪਾਂ ਆਪਣੇ ਚੈਨਲ ਤੇ ਸਟਾਰਟ ਕਰੀਏ ਤੇ ਇਸ ਸਾਲ ਆਪਾਂ ਕੁਝ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਚਲੋ ਫਿਰ ਮਿਲਦੇ ਆ ਤੁਹਾਨੂੰ ਇੱਦਾਂ ਕਿਸੇ ਨੈਕਸਟ ਵਲੌਗ ਦੇ ਵਿੱਚ ਨਿਊ ਕੰਟੈਂਟ ਦੇ ਨਾਲ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਲਿਓ ਆਲ ਤੇ ਪ੍ਰੈਸ। ਜਿਹੜੇ ਇੰਸਟਾਗ੍ਰਾਮ ਲਈ ਇੰਟਰਸਟਿਡ ਨੇ, ਉਹ ਨੀਚੇ ਤੁਹਾਨੂੰ ਆਈਡੀ ਦਿਖ ਰਹੀ ਹੋਣੀ ਆ, ਜਾ ਕੇ ਕਰ ਲਿਓ ਫੋਲੋ। ਤੇ ਅੱਜ ਆਪਣਾ ਛੋਟਾ ਜਿਹਾ, ਮਤਲਬ ਛੋਟੀ ਜਿਹੀ ਕੋਸ਼ਿਸ਼ ਕੀਤੀ ਸੀਗੀ ਆਪਣੇ ਵੱਲੋਂ ਕੁਝ ਚੰਗਾ ਕਰਨ ਦੀ ਤੇ ਨਵੇਂ ਸਾਲ ਦੀ ਸ਼ੁਰੂਆਤ ਕਰਨ ਦੀ, ਤੇ ਉਮੀਦ ਕਰਦੇ ਹਾਂ ਤੁਹਾਡੇ ਲਈ ਇਹ ਸਾਲ ਵਧੀਆ ਜਾਵੇ ਤੇ ਆਪਣੀ ਇੰਸਟਾਗ੍ਰਾਮ ਫੈਮਿਲੀ ਤੇ ਆਪਣੀ YouTube family ਹੋਰ ਵਧੀਆ ਅੱਗੇ ਤੋਂ ਅੱਗੇ ਵਧੇ ਤੇ ਜ਼ਿਆਦਾ ਤੋਂ ਜ਼ਿਆਦਾ ਮੈਂਬਰ ਜੁੜਨ। ਤੇ ਤੁਸੀਂ ਵੀ, ਤੁਹਾਡਾ ਵੀ ਫਰਜ਼ ਬਣਦਾ ਗਾਇਜ਼, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਤੇ ਚਲੋ ਫਿਰ ਮਿਲਦੇ ਆ ਇੱਦਾਂ ਕਿਸੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਨਿਊ ਕੰਟੈਂਟ ਦੇ ਨਾਲ। ਅਗਲੇ ਫਟਾਫਟ ਵਲੌਗ ਆਉਂਦੇ ਰਹਿਣਗੇ, ਹੁਣ ਕੋਸ਼ਿਸ਼ ਕਰਾਂਗੇ ਆਪਾਂ ਗੈਪ ਨਾ ਪਾਈਏ ਜ਼ਿਆਦਾ। ਚਲੋ ਫਿਰ ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। Thank you so much for watching, bye.